ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਸਿਰਫ ਐਤਵਾਰ ਹੀ ਗੁਰੂ ਘਰ ਮੱਥਾ ਟੇਕਣ ਦੇ ਲਈ ਜਾਂਦੇ ਹਨ ਤੇ ਉਹ ਇਸ ਦਾ ਵੀ ਫਲ ਸੁਣ ਕੇ ਹੈਰਾਨ ਹੀ ਰਹਿ ਜਾਣਗੇ ਕਿ ਕਿਵੇਂ ਪਰਮਾਤਮਾ ਜੀ ਉਹਨਾਂ ਦੇ ਉੱਪਰ ਵੀ ਬਰਕਤਾਂ ਵਰਸਾ ਦਿੰਦੇ ਹਨ, ਉਹਨਾਂ ਦੇ ਘਰ ਵਿੱਚ ਵੀ ਖੁਸ਼ੀਆਂ ਦੇ ਢੇਰ ਲੱਗ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹੋ ਜਾਵੇ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਖਤਮ ਹੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਸਿਰਫ ਐਤਵਾਰ ਵਾਲੇ ਦਿਨ ਹੀ ਕਿਸੇ ਨਾ ਕਿਸੇ ਗੁਰੂ ਘਰ ਜਾਣਾ ਜ਼ਰੂਰ ਹੀ ਪਸੰਦ ਕਰਦੇ ਹਨ, ਕਿਉਂਕਿ ਛੇ ਦਿਨ ਉਹ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਜਿੰਦ ਜਾਨ ਲਾ ਕੇ ਮਿਹਨਤ ਕਰਦੇ ਰਹਿੰਦੇ ਹਨ, ਕਿਰਤ ਕਰਦੇ ਰਹਿੰਦੇ ਹਨ। ਭਾਵ ਕਿ ਉਹਨਾਂ ਦੇ ਕੋਲ ਛੇ ਦਿਨ ਵਿੱਚ ਸਮਾਂ ਨਹੀਂ ਹੁੰਦਾ। ਕੋਈ ਤਾਂ ਜੌਬ ਕਰਦਾ ਹੈ ਤੇ ਕਿਸੇ ਦੀ ਘਰ ਵਿੱਚ ਇੰਨੀਆਂ ਕੁ ਜ਼ਿੰਮੇਵਾਰੀਆਂ ਹੁੰਦੀਆਂ ਹਨ ਕਿ ਨਿਕਲਿਆ ਹੀ ਨਹੀਂ ਜਾਂਦਾ ਘਰ ਦੇ ਵਿੱਚੋਂ। ਤੇ ਫਿਰ ਸੱਤਵੇਂ ਦਿਨ ਐਤਵਾਰ ਵਾਲੇ ਦਿਨ ਕਿਸੇ ਗੁਰੂ ਘਰ ਹਾਜ਼ਰੀ ਜ਼ਰੂਰ ਹੀ ਭਰਦੇ ਹਨ। ਉਸ ਦਿਨ ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜ਼ਰੂਰ ਗੁਰੂ ਘਰ ਮੱਥਾ ਟੇਕਣ ਦੇ ਲਈ ਜਾਂਦੇ ਹਨ। ਕੋਈ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਾਂਦਾ ਹੈ, ਕੋਈ ਗੁਰਦੁਆਰਾ ਸ਼ਹੀਦਾਂ ਸਾਹਿਬ ਚਲਿਆ ਜਾਂਦਾ ਹੈ ਤੇ ਕੋਈ ਗੁਰਦੁਆਰਾ ਮੰਜੀ ਸਾਹਿਬ ਮੱਥਾ ਟੇਕਣ ਦੇ ਲਈ ਚਲਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਵੀ ਇਹੀ ਹੈ ਕਿ ਜਿਹੜੇ ਲੋਕ ਐਤਵਾਰ ਵਾਲੇ ਦਿਨ ਕਿਸੇ ਵੀ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਦੇ ਹਨ, ਉਹ ਇਹ ਜਾਣ ਕੇ ਹੈਰਾਨ ਹੋ ਜਾਣਗੇ ਕਿ ਜਿਸ ਤਰ੍ਹਾਂ ਕਲਪ ਵ੍ਰਿਖ ਦਾ ਸੁਭਾਅ ਹੁੰਦਾ ਹੈ ਕਿ ਕੋਈ ਵੀ ਇਨਸਾਨ ਮਨ ਵਿੱਚ ਕੋਈ ਵੀ ਇੱਛਾ ਰੱਖ ਕੇ ਇਸ ਰੁੱਖ ਦੇ ਹੇਠਾਂ ਬੈਠ ਜਾਵੇ ਤਾਂ ਉਹ ਇਸ ਦੀ ਹਰ ਇੱਕ ਮਨੋਕਾਮਨਾ ਪੂਰੀ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਵੀ ਇਹ ਸੁਭਾਅ ਹੈ ਕਿ ਉਹ ਕਿਸੇ ਦਾ ਰੰਗ ਰੂਪ, ਅਮੀਰੀ, ਗਰੀਬੀ ਵੇਖ ਕੇ ਹੀ ਉਸ ਉੱਤੇ ਕਿਰਪਾ ਨਹੀਂ ਕਰਦੇ, ਸਗੋਂ ਉਸ ਦੇ ਅੰਦਰ ਦੀ ਭਾਵਨਾ ਨੂੰ ਵੇਖ ਕੇ ਫਿਰ ਹੀ ਉਸ ਦੀ ਝੋਲੀ ਦੇ ਵਿੱਚ ਦਾਤ ਪਾ ਦਿੰਦੇ ਹਨ। ਇੱਕ ਮਾਈ ਹੰਸਾਲੀ, ਜਿੱਥੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਸਥਾਨ ਬਣਿਆ ਹੋਇਆ ਹੈ, ਉੱਥੇ ਆਇਆ ਕਰਦੀ ਸੀ। ਉੱਥੇ ਉਹ ਸੇਵਾ ਕਰਨ ਨਹੀਂ ਸੀ ਆਉਂਦੀ ਤਾਂ ਫਿਰ ਕੀ ਕਰਨ ਆਉਂਦੀ ਸੀ? ਅਸਲ ਵਿੱਚ ਇੱਕ ਬਹੁਤ ਹੀ ਵੱਡੇ ਜ਼ਿਮੀਂਦਾਰਾਂ ਦੇ ਘਰ ਉਹ ਨੌਕਰੀ ਲੱਗੀ ਹੋਈ ਸੀ। ਉਹ ਪਰਿਵਾਰ ਜਦੋਂ ਵੀ ਹੰਸਾਲੀ ਜਾਂਦਾ, ਉਹ ਮਾਈਆਂ ਨੇ ਉਸ ਨੂੰ ਨਾਲ ਹੀ ਲੈ ਕੇ ਆਉਣਾ ਹੁੰਦਾ ਸੀ। ਕੁਝ ਸਮਾਨ ਵਗੈਰਾ ਚੁੱਕਣ ਲਈ ਉਹ ਉਹਨਾਂ ਦੀ ਮਦਦ ਕਰ ਦਿੰਦੀ ਸੀ। ਉਂਝ ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚੋਂ ਸੀ ਤੇ ਉਹ ਜ਼ਿਮੀਂਦਾਰਾਂ ਦੇ ਘਰ ਭਾਂਡੇ ਮਾਂਜਦੀ ਸੀ, ਕੱਪੜੇ ਧੋਂਦੀ ਸੀ ਤੇ ਸਫਾਈ ਦਾ ਸਾਰਾ ਹੀ ਕੰਮ ਉਹੀ ਕਰਦੀ ਸੀ।
ਉਸ ਘਰ ਦੀਆਂ ਮਾਈਆਂ ਨੇ ਉਸ ਨੂੰ ਕਿਹਾ ਕਿ ਐਤਵਾਰ ਅਸੀਂ ਹੰਸਾਲੀ ਜਾਣਾ ਹੁੰਦਾ ਹੈ, ਤੂੰ ਵੀ ਸਾਡੇ ਨਾਲ ਚੱਲਿਆ ਕਰ। ਉਸਨੇ ਹਾਂ ਕਰ ਦਿੱਤੀ। ਐਤਵਾਰ ਵਾਲੇ ਦਿਨ ਜਦੋਂ ਉਹ ਹੰਸਾਲੀ ਜਾਂਦੇ ਤਾਂ ਉਹ ਉਹਨਾਂ ਦੇ ਬੈਗ ਫੜ ਲੈਂਦੀ ਸੀ। ਵਾਪਸੀ ਤੇ ਪ੍ਰਸ਼ਾਦੇ ਵਾਲੇ ਖਾਲੀ ਭਾਂਡੇ ਉਸ ਨੂੰ ਫੜਾ ਦਿੰਦੀਆਂ ਸਨ। ਇਸ ਤਰ੍ਹਾਂ ਉਹ ਨੌਕਰਾਣੀ ਕਈ ਸਾਲਾਂ ਤੋਂ ਹੰਸਾਲੀ ਆ ਰਹੀ ਸੀ। ਆਪਣੀਆਂ ਸਰਦਾਰਨੀਆਂ ਦੇ ਬੈਗ ਫੜ ਲੈਣੇ, ਪ੍ਰਸ਼ਾਦੇ ਵਾਲੇ ਝੋਲੇ ਫੜ ਲੈਣੇ, ਦਾਲ ਖੀਰ ਵਾਲੇ ਬਰਤਨ ਫੜ ਲੈਣੇ। ਇਸ ਤਰ੍ਹਾਂ ਉਹ ਕਾਫੀ ਲੰਮਾ ਸਮਾਂ ਉਹਨਾਂ ਦੇ ਨਾਲ ਹੀ ਆਉਂਦੀ ਰਹੀ। ਕਈ ਸਾਲਾਂ ਬਾਅਦ ਉਸ ਦੀ ਤਕਦੀਰ ਹੀ ਬਦਲ ਗਈ। ਉਹ ਆਉਂਦੀ ਇਸੇ ਲਈ ਸੀ ਕਿ ਇਹ ਪਰਿਵਾਰ ਮੈਨੂੰ ਚੰਗੇ ਪੈਸੇ ਦੇ ਦਿੰਦੇ ਹਨ, ਚੰਗਾ ਖਾਣ ਪੀਣ ਨੂੰ ਦਿੰਦੇ ਹਨ। ਸਰਦਾਰਨੀਆਂ ਆਪਣੇ ਕੱਪੜੇ ਦੇ ਦਿੰਦੀਆਂ ਸਨ। ਉਸ ਦੇ ਘਰ ਪਰਿਵਾਰ ਵਿੱਚ ਬੱਚੇ ਧੀਆਂ ਉਹੀ ਕੱਪੜੇ ਪਾ ਲੈਂਦੇ ਸਨ। ਆਉਂਦੀ ਤਾਂ ਉਹ ਇਸੇ ਲਾਲਚ ਨੂੰ ਸੀ, ਪਰ ਆਉਂਦੀ ਤਾਂ ਗੁਰੂ ਘਰ ਸੀ ਨਾ। ਭਾਂਡੇ ਤਾਂ ਸੰਗਤ ਦੇ ਹੀ ਮਾਂਜ ਰਹੀ ਸੀ। ਐਤਵਾਰ ਦੇ ਦਿਨ ਉਹਨੇ ਸੰਗਤਾਂ ਦੇ ਭਾਂਡੇ ਮਾਂਜਣੇ। ਫਿਰ ਉਹਨਾਂ ਸਰਦਾਰਨੀਆਂ ਨੇ ਡਰਦੀਆਂ ਨੇ ਕਿ ਸੂਟਾਂ ਦੇ ਉੱਤੇ ਛਿੱਟੇ ਪੈ ਜਾਣਗੇ, ਪਰ ਉਹ ਜਿਹੜੀ ਨਾਲ ਕੰਮ ਵਾਲੀ ਆਉਂਦੀ ਸੀ ਉਹਦਾ ਆਦਤ ਸੀ, ਉਹ ਤਾਂ ਸਾਰਾ ਹੀ ਦਿਨ ਭਾਂਡੇ ਹੀ ਮਾਂਜਦੀ ਹੁੰਦੀ ਸੀ, ਪਰ ਉਹ ਪੂਰਾ ਹੀ ਜੀਅ ਲਾ ਕੇ ਪੂਰੇ ਮਨ ਤੋਂ ਸੇਵਾ ਕਰਦੀ ਸੀ, ਕਿਉਂਕਿ ਉਸਦਾ ਤਾਂ ਕੰਮ ਸੀ ਭਾਂਡੇ ਮਾਂਜਣੇ। ਪੰਜ ਛੇ ਸਾਲ ਉਹ ਸਰਦਾਰਨੀਆਂ ਦੇ ਨਾਲ ਹੀ ਉਸ ਗੁਰਦੁਆਰਾ ਸਾਹਿਬ ਆਉਂਦੀ ਰਹੀ। ਉਸ ਦੀ ਤਕਦੀਰ ਬਦਲ ਗਈ। ਅੱਜ ਜਦੋਂ ਉਹ ਬਰਤਨ ਮਾਂਜ ਰਹੀ ਸੀ, ਉਧਰ ਦੀਵਾਨ ਦੀ ਸਮਾਪਤੀ ਹੋ ਚੁੱਕੀ ਸੀ। ਜਦੋਂ ਉਹ ਸਰਦਾਰਨੀਆਂ ਨਾਲ ਉੱਥੋਂ ਤੁਰਨ ਲੱਗੀ ਤਾਂ ਅਚਾਨਕ ਅੰਦਰੋਂ ਬਾਬਾ ਜੀ ਬਾਹਰ ਆ ਗਏ। ਉਸ ਦੇ ਮਨ ਵਿੱਚ ਵੀ ਫੁਰਨਾ ਆ ਗਿਆ, ਜੇਕਰ ਇਹ ਸਰਦਾਰ ਸਰਦਾਰਨੀਆਂ ਇਹਨਾਂ ਮਹਾਂਪੁਰਖਾਂ ਦੇ ਕੋਲ ਹਰ ਐਤਵਾਰ ਆਉਂਦੇ ਹਨ, ਆਪਣੀ ਕੋਈ ਨਾ ਕੋਈ ਅਰਦਾਸ ਬੇਨਤੀ ਕਰਦੇ ਹਨ ਤੇ ਇਹਨਾਂ ਦੀ ਝੋਲੀ ਵੀ ਭਰ ਜਾਂਦੀ ਹੈ, ਤਾਂ ਮੈਂ ਵੀ ਇਹਨਾਂ ਦੇ ਘਰ ਕੰਮ ਕਰਦੀ ਹਾਂ, ਹਰ ਐਤਵਾਰ ਇੱਥੇ ਆਉਂਦੀ ਹਾਂ, ਕਿਉਂ ਨਾ ਮੈਂ ਵੀ ਮਹਾਂਪੁਰਖਾਂ ਦੇ ਕੋਲ ਅਰਦਾਸ ਬੇਨਤੀ ਕਰਵਾ ਲਵਾਂ। ਇਹ ਸੋਚ ਕੇ ਉਹ ਹੱਥ ਜੋੜ ਕੇ ਅੱਗੇ ਹੋ ਗਈ। ਉਹ ਮਹਾਂਪੁਰਖ ਕਹਿੰਦੇ, ਬੀਬੀ ਤੂੰ ਦੱਸ ਕੀ ਕਹਿੰਦੀ ਐ? ਤਾਂ ਉਹ ਮਾਤਾ ਕਹਿਣ ਲੱਗੀ ਕਿ ਘਰ ਵਿੱਚ ਬਹੁਤ ਗਰੀਬੀ ਹੈ, ਮੈਂ ਤਾਂ ਸਾਰੀ ਉਮਰ ਗਰੀਬੀ ਵਿੱਚ ਲੰਘਾ ਲਈ ਹੈ, ਮੇਰੀ ਸਾਰੀ ਉਮਰ ਕੱਪੜੇ ਧੋਂਦਿਆਂ ਹੀ ਲੰਘ ਗਈ ਹੈ। ਸਾਡੇ ਤਾਂ ਗਲੀ ਵਿੱਚ ਕੋਈ ਚੀਜ਼ਾਂ ਵੇਚਣ ਵਾਲਾ, ਕੋਈ ਕੱਪੜਾ ਵੇਚਣ ਵਾਲਾ ਭਾਈ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੁੰਦਾ ਹੈ ਕਿ ਇਹਨੇ ਕਿਹੜਾ ਖਰੀਦਣਾ ਹੈ, ਇਸ ਦੇ ਕੋਲ ਕਿਹੜੇ ਪੈਸੇ ਹਨ, ਇਹ ਤਾਂ ਲੋਕਾਂ ਦੇ ਪੁਰਾਣੇ ਕੱਪੜੇ ਹੀ ਪਾਉਂਦੀ ਹੈ। ਉਹ ਕਹਿੰਦੀ, ਜੀ ਧੌਲੇ ਆ ਗਏ, ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਹਾਂ ਉਹਨਾਂ ਦੇ ਹੀ ਸੂਟ ਹੰਢਾਉਂਦੀ ਹੋਈ ਬੁੱਢੀ ਹੋ ਚੁੱਕੀ ਹਾਂ, ਕਦੇ ਆਪ ਖਰੀਦ ਕੇ ਮੈਂ ਵੇਖਿਆ ਹੀ ਨਹੀਂ। ਇੱਦਾਂ ਹੀ ਉਹ ਬੇਨਤੀ ਕਰਦੀ ਕਰਦੀ ਰੋ ਪਈ। ਬਾਬਾ ਨੰਦ ਸਿੰਘ ਜੀ ਨੇ ਬਚਨ ਕਰਿਆ ਕਰਦੇ ਸਨ।
ਮਹਾਂਪੁਰਖ ਕਿਸੇ ਦੀ ਬਹੁਤ ਮਾਇਆ ਤੋਂ ਖੁਸ਼ ਨਹੀਂ ਹੁੰਦੇ, ਉਹ ਤਾਂ ਮਿੱਠੇ ਬੋਲਾਂ ਦੇ ਨਾਲ ਹੀ ਖੁਸ਼ ਹੋ ਜਾਂਦੇ ਹਨ। ਉਹਨਾਂ ਨੇ ਖੁਸ਼ ਹੋਣਾ ਹੈ ਤਾਂ ਗੁੜ ਦੀ ਡਲੀ ਨਾਲ ਵੀ ਖੁਸ਼ ਹੋ ਜਾਣਾ ਹੈ। ਤੂੰ ਚਾਹੇ ਪਹਾੜੀ ਦੇ ਅੱਕ ਦੇ ਪੱਤੇ ਲਿਆ ਕੇ ਵੀ ਰੱਖ ਦੇਵੇ, ਉਹਨਾਂ ਦੇ ਨਾਲ ਵੀ ਖੁਸ਼ ਹੋ ਜਾਣਾ ਹੈ। ਉਸ ਦੀ ਨਿਮਰਤਾ ਦੀ ਬੇਨਤੀ ਸੁਣਦੇ ਮਹਾਂਪੁਰਖ ਜੀ ਮਿਹਰ ਦੇ ਘਰ ਵਿੱਚ ਆਏ। ਉਹਦੇ ਖੜ੍ਹੇ ਖੜ੍ਹੇ ਹੀ ਬਾਬਾ ਜੀ ਨੇ ਸੇਵਾਦਾਰ ਨੂੰ ਬਚਨ ਕਰਨ ਲੱਗੇ, ਉੱਥੇ ਜਾਓ ਭਾਈ ਤੇ ਉਹ ਸਾਹਮਣੇ ਇੱਕ ਛੋਟਾ ਜਿਹਾ ਕੁੱਤਾ ਬੈਠਾ ਹੈ, ਉਸ ਨੂੰ ਲੈ ਕੇ ਆਓ। ਉਹ ਸੇਵਾਦਾਰ ਫਿਰ ਕੁੱਤਾ ਲੈ ਕੇ ਆਇਆ। ਬਾਬਾ ਜੀ ਨੇ ਮਾਈ ਨੂੰ ਕਿਹਾ ਕਿ ਇਹ ਕੁੱਤਾ ਆਪਣੇ ਘਰ ਲੈ ਜਾ, ਇਸ ਨੂੰ ਰੋਟੀ ਪਾਇਆ ਕਰ, ਗੁਰੂ ਨਾਨਕ ਨੇ ਆਪੇ ਹੀ ਤੇਰੇ ਤੇ ਮਿਹਰ ਕਰ ਦੇਣੀ ਹੈ। ਉਸ ਮਾਈ ਨੂੰ ਕੁੱਤਾ ਦੇ ਦਿੱਤਾ ਤੇ ਉਹ ਉਸ ਨੂੰ ਆਪਣੇ ਨਾਲ ਘਰ ਲੈ ਗਈ। ਉਸ ਮਾਈ ਨੇ ਸਾਰੇ ਹੀ ਘਰਦਿਆਂ ਨੂੰ ਕਿਹਾ ਕਿ ਇਸ ਨੂੰ ਰੋਟੀ ਪਾਉਣੀ ਹੈ। ਇਮਾਨਦਾਰੀ ਨਾਲ ਸਾਰੇ ਹੀ ਉਸ ਨੂੰ ਦੁੱਧ ਰੋਟੀ ਪਾਉਂਦੇ ਰਹੇ। ਦੋ ਕੁ ਸਾਲਾਂ ਬਾਅਦ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੇ ਕਿਹਾ ਕਿ ਦੁਬਈ ਵਿੱਚ ਕੰਮ ਖੁੱਲ੍ਹਿਆ ਹੈ, ਆਪਾਂ ਤੇਰੇ ਪੋਤਰੇ ਨੂੰ ਬਾਹਰ ਭੇਜਣਾ ਹੈ। ਉਹ ਕਹਿੰਦੇ ਕਿ ਸਾਡੇ ਕੋਲ ਤਾਂ ਬਿਲਕੁਲ ਪੈਸੇ ਨਹੀਂ ਹਨ। ਉਹ ਰਿਸ਼ਤੇਦਾਰ ਕਹਿੰਦਾ ਕਿ ਪੈਸੇ ਤਾਂ ਮੈਂ ਲਾ ਦੇਵਾਂਗਾ। ਉਸ ਦਾ ਲੜਕਾ ਦੁਬਈ ਚਲਿਆ ਗਿਆ। ਉੱਥੇ ਜਾ ਕੇ ਉਸ ਨੂੰ ਚੰਗੇ ਸੱਜਣ ਮਿਲ ਗਏ। ਉਸਨੇ ਉੱਥੇ ਜਾ ਕੇ ਟਰਾਲੇ ਦਾ ਲਾਇਸੈਂਸ ਬਣਾ ਲਿਆ। ਟਰਾਲਾ ਚਲਾ ਕੇ ਉਹ ਇੱਧਰ ਇੰਨੇ ਪੈਸੇ ਭੇਜਣ ਲੱਗਾ ਕਿ ਅੱਠ ਸਾਲਾਂ ਦੇ ਵਿੱਚ ਕੋਠੀਆਂ ਖੜ੍ਹੀਆਂ ਹੋ ਗਈਆਂ। ਹੁਣ ਉਸ ਮਾਈ ਦਾ ਦੂਜਾ ਪੋਤਰਾ ਵੀ ਕੈਨੇਡਾ ਪਹੁੰਚ ਗਿਆ। ਵੇਖੋ, ਕਿਸਮਤ ਬਦਲਣ ਲੱਗਿਆਂ ਦੇਰ ਨਹੀਂ ਲੱਗਦੀ। ਕੋਈ ਗੁਰੂ ਘਰ ਦੀ ਸੇਵਾ ਕਰਕੇ ਤਾਂ ਵੇਖੇ, ਤਕਦੀਰਾਂ ਹੀ ਬਦਲ ਜਾਂਦੀਆਂ ਹਨ। ਪਹਿਲਾਂ ਉਸ ਨੂੰ ਸਰਦਾਰਾਂ ਦੇ ਘਰ ਕੰਮ ਕਰਦੀ ਨੂੰ ਕਈ ਸਾਲ ਬੀਤ ਗਏ ਸਨ, ਪਰ ਉੱਥੋਂ ਉਸ ਨੂੰ ਚੰਦ ਪੈਸਿਆਂ ਤੇ ਪੁਰਾਣੇ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਸੀ ਮਿਲਿਆ। ਪਰ ਉਹ ਸਰਦਾਰਨੀਆਂ ਦੇ ਕੀਤੇ ਐਤਵਾਰ ਦੀ ਸੰਗਤ ਉਸ ਨੂੰ ਮਿਲ ਚੁੱਕੀ ਸੀ। ਗੁਰੂ ਘਰ ਦੇ ਭਾਂਡੇ ਮਾਂਜੇ ਤੇ ਅੱਜ ਸਾਰਾ ਕੁਝ ਮਿਲ ਗਿਆ। ਹੁਣ ਵੀ ਉਹ ਮਾਈ ਹੰਸਾਲੀ ਹਾਜ਼ਰੀ ਜ਼ਰੂਰ ਭਰਨ ਦੇ ਲਈ ਆਉਂਦੀ ਹੈ। ਹੁਣ ਉਸ ਦੀ ਉਮਰ ਵਡੇਰੀ ਹੋ ਗਈ ਹੈ, ਪਰ ਉਹ ਹਰ ਐਤਵਾਰ ਹੰਸਾਲੀ ਹਾਜ਼ਰੀ ਜ਼ਰੂਰ ਭਰਦੀ ਹੈ। ਇਹ ਸਭ ਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਫਲ ਹੁੰਦਾ ਹੈ। ਸਾਧ ਸੰਗਤ ਜੀ, ਗੁਰੂ ਦੇ ਦਰ ਤੇ ਕੀਤੀ ਸੇਵਾ ਤਕਦੀਰ ਹੀ ਬਦਲ ਦਿੰਦੀ ਹੈ। ਇਸ ਲਈ ਸਾਨੂੰ ਗੁਰੂ ਦੇ ਦਰ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਜੀਵਨ ਵੀ ਲੇਖੇ ਵਿੱਚ ਲੱਗ ਜਾਵੇ। ਹੁਣ ਇੱਥੇ ਕੋਈ ਮਹਾਂਪੁਰਖਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਤਰਕ ਬਿਲਕੁਲ ਵੀ ਨਾ ਕਰੇ ਕਿ ਬਾਬਾ ਜੀ ਨੇ ਉਸ ਨੂੰ ਕੁੱਤਾ ਦੇ ਦਿੱਤਾ, ਉਸ ਨੂੰ ਰੋਟੀ ਪਾਉਣ ਨਾਲ ਕਿਸ ਤਰ੍ਹਾਂ ਉਸ ਦੇ ਦਿਨ ਬਦਲ ਸਕਦੇ ਹਨ। ਮਹਾਂਪੁਰਖਾਂ ਦੀ ਰਮਜ ਨੂੰ ਤਾਂ ਪਾਉਣਾ ਬਹੁਤ ਹੀ ਮੁਸ਼ਕਿਲ ਹੈ। ਅਸੀਂ ਆਮ ਸੋਚ ਵਾਲੇ ਇਨਸਾਨ ਇੱਕ ਬ੍ਰਹਮ ਗਿਆਨੀ ਦੀ ਗਤ ਨੂੰ ਨਹੀਂ ਪਾ ਸਕਦੇ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਮਹਾਂਪੁਰਖਾਂ ਦੇ ਬਚਨਾਂ ਦੇ ਪਿੱਛੇ ਕੀ ਰਾਜ਼ ਹੁੰਦਾ ਹੈ, ਉਸ ਨੂੰ ਸਮਝਣਾ ਬਹੁਤ ਮੁਸ਼ਕਿਲ ਹੁੰਦਾ ਹੈ।
ਪਰ ਜੇ ਕੋਈ ਮਹਾਂਪੁਰਖਾਂ ਦਾ ਦੱਸਿਆ ਹੋਇਆ ਬਚਨ ਕਮਾ ਵੀ ਲਵੇ ਤਾਂ ਉਸਦੇ ਕੀਤੇ ਹੋਏ ਬਚਨਾਂ ਤੇ ਫੁੱਲ ਵੀ ਚੜ੍ਹਾ ਦੇਵੇ, ਫਿਰ ਸਭ ਦਾਤਾਂ ਉਸਦੀ ਝੋਲੀ ਵਿੱਚ ਪੈ ਜਾਂਦੀਆਂ ਹਨ। ਬਾਬਾ ਜੀ ਆਪਣੀ ਰਸਨਾ ਵਿੱਚੋਂ ਇਹ ਬਚਨ ਕਰਿਆ ਕਰਦੇ ਹਨ ਕਿ ਇਨਸਾਨ ਜਾਂ ਤਾਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚੋਂ ਬਾਰਾਂ ਸਾਲ ਦਾ ਸਮਾਂ ਗੁਰੂ ਵਾਲੇ ਪਾਸੇ ਲਾਵੇ, ਸਿਮਰਨ ਕਰੇ, ਜਾਂ ਫਿਰ ਛੇ ਦਿਨ ਕੰਮ ਕਰੇ ਤੇ ਸੱਤਵੇਂ ਅੱਠਵੇਂ ਦਿਨ ਗੁਰੂ ਘਰ ਦੀ ਹਾਜ਼ਰੀ ਤਾਂ ਜ਼ਰੂਰ ਭਰ ਲੈਣੀ ਚਾਹੀਦੀ ਹੈ। ਜਿਸ ਤਰ੍ਹਾਂ ਅਸੀਂ ਕਿਸੇ ਰਿਸ਼ਤੇਦਾਰ ਵੱਲ ਵੱਧਦੇ ਹਾਂ, ਉਸ ਨੂੰ ਮਿਲਦੇ ਹਾਂ, ਉਸ ਨਾਲ ਪ੍ਰੇਮ ਵੱਧਦਾ ਹੈ। ਪਰ ਜਦੋਂ ਅਸੀਂ ਗੁਰੂ ਸਾਹਿਬਾਂ ਵੱਲ ਨੂੰ ਵਧਾਂਗੇ ਤਾਂ ਤੇ ਗੁਰੂ ਘਰ ਦੀਆਂ ਹਾਜ਼ਰੀਆਂ ਭਰਾਂਗੇ ਤਾਂ ਸਾਡਾ ਗੁਰੂ ਨਾਨਕ ਪ੍ਰਤੀ ਪ੍ਰੇਮ ਵੱਧ ਜਾਵੇਗਾ। ਰਿਸ਼ਤੇਦਾਰਾਂ ਕੋਲੋਂ ਪੈਸੇ ਲੈ ਲਓ ਜਾਂ ਫਿਰ ਕਿਸੇ ਦੇ ਪੈਸੇ ਦੇਣੇ ਹੋਣ, ਰਿਸ਼ਤੇਦਾਰ ਨਾਲ ਤਾਂ ਅੱਜ ਵੀ ਟੁੱਟੀ ਤੇ ਕੱਲ੍ਹ ਵੀ ਟੁੱਟੀ। ਪਰ ਜੇ ਅਸੀਂ ਗੁਰੂ ਨਾਨਕ ਦੇ ਘਰ ਹਾਜ਼ਰੀ ਭਰਦੇ ਹਾਂ, ਉੱਥੇ ਜਾ ਕੇ ਕੁਝ ਚਿਰ ਸੇਵਾ ਸਿਮਰਨ ਕਰਦੇ ਹਾਂ, ਗੁਰੂ ਸਾਹਿਬਾਂ ਦੇ ਲਈ ਕੁਝ ਨਾ ਕੁਝ ਭੇਟਾ ਦੇ ਲਈ ਲੈ ਕੇ ਜਾਂਦੇ ਹਾਂ, ਤਾਂ ਗੁਰੂ ਸਾਹਿਬ ਜੀ ਸਾਡੀਆਂ ਹਾਜ਼ਰੀਆਂ ਸੱਚਖੰਡ ਵਿੱਚ ਪ੍ਰਵਾਨ ਕਰ ਲੈਂਦੇ ਹਨ ਅਤੇ ਸਾਰੀਆਂ ਹੀ ਦਾਤਾਂ ਫਿਰ ਸਿੱਖ ਦੀ ਝੋਲੀ ਵਿੱਚ ਪਾ ਦਿੰਦੇ ਹਨ। ਇਸ ਲਈ ਇੱਕ ਬਹੁਤ ਹੀ ਉੱਦਮ ਚੰਗਾ ਹੈ ਕਿ ਅਸੀਂ ਐਤਵਾਰ ਵਾਲੇ ਦਿਨ ਤਾਂ ਗੁਰੂ ਘਰ ਦੇ ਵਿੱਚ ਜ਼ਰੂਰ ਹਾਜ਼ਰੀ ਭਰਨੀ ਹੈ, ਸਿਮਰਨ ਕਰਨਾ ਹੈ ਤੇ ਆਪਣੇ ਸਵਾਸਾਂ ਨੂੰ ਲੇਖੇ ਵਿੱਚ ਲਾਉਣਾ ਹੈ। ਜੀਵਨ ਵਿੱਚ ਕੁਝ ਦਸਵੰਧ ਰੂਪੀ ਸਮਾਂ ਪਰਮਾਤਮਾ ਦੇ ਨਾਮ ਲਗਾਉਣਾ ਹੈ, ਤਾਂ ਵੇਖ ਲੈਣਾ ਕਿ ਪਰਮਾਤਮਾ ਜੀ ਕਿਵੇਂ ਸਾਨੂੰ ਖੁਸ਼ੀਆਂ ਦੇ ਦੇਣਗੇ, ਸਾਡੇ ਘਰ ਵਿੱਚ ਬਰਕਤਾਂ ਆ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।